ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਖਾਲਸਾ ਸਿਰਜਣਾ ਦਿਵਸ ਮਨਾ ਰਹੇ ਹਾਂ। ਨਾਲ ਹੀ ਅੱਜ ਅਸੀਂ ਜਿਹੜੀ ਵਿਸ਼ਵ ਦਸਤਾਰ ਦਿਵਸ ਹੈ, ਉਹ ਵੀ ਮਨਾ ਰਹੇ ਹਾਂ। ਸੋ ਛੋਟੇ ਬੱਚੇ ਇਹ 'ਚ ਹਿੱਸਾ ਲੈ ਰਹੇ ਨੇ। ਉਹਨਾਂ ਨੇ ਨਿੱਕੇ ਨਿੱਕੇ ਡਾਂਸ ਕੀਤੇ ਨੇ, ਸ਼ੁਰੂ ਪਹਿਲਾਂ ਸ਼ਬਦ ਬੋਲਿਆ ਤੇ ਪਲੇ ਹੋਏ ਨੇ, ਕੋਰੀਓਗ੍ਰਾਫੀ ਹੈ। ਸੋ ਬੱਚੇ ਬਹੁਤ ਸੋਹਣਾ ਪਾਰਟਿਸਪੇਟ ਕਰ ਰਹੇ ਨੇ ਔਰ ਇਤਿਹਾਸ ਨਾਲ ਜੁੜ ਰਹੇ ਨੇ ਆਪਣੇ ਨਾਲ। ਇਸ ਤਰ੍ਹਾਂ ਹੀ ਜਿਹੜਾ ਖਾਲਸਾ ਸਿ- ਅ, ਜਿਹੜਾ ਖਾਲਸਾ ਦਸਤਾਰ ਵਿਸ਼ਵ ਦਸਤਾਰ ਦਿਵਸ ਹੈ, ਉਹਦੇ 'ਚ ਅਸੀਂ ਆਪਣੇ ਜਿੰਨੇ ਸਕੂਲ ਨੇ ਪੰਜ ਜ਼ੋਨਾਂ 'ਚ ਵੰਡ ਕੇ ਤੇ ਮੁਕਾਬਲਾ ਕਰਾਇਆ ਦਸਤਾਰ ਅ, ਬੰਨ੍ਹਣ ਦਾ ਔਰ ਉਹਦੇ 'ਚ ਜੋ ਬੈਸਟ ਹੋਣਗੇ, ਅਸੀਂ ਉਹਨਾਂ ਨੂੰ ਇਨਾਮ ਦਾਂਗੇ।
ਸਰ, ਕੀ ਸੰਦੇਸ਼ ਅੱਜ ਦੇ ਦਿਹਾੜੇ ਤੇ ਜੀ?
ਅ, ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਉਹਨਾਂ ਦੇ ਅ, ਰਾਹ ਦਿਖਾਏ ਗਏ ਸਾਨੂੰ ਸਾਨੂੰ ਉਸ 'ਤੇ ਚੱਲਣਾ ਚਾਹੀਦਾ। ਸੱਚੇ ਸੁੱਚੇ ਬਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹਰ ਰੋਜ਼ ਆਪਣੇ ਆਪ ਨੂੰ ਥੋੜ੍ਹਾ ਬਹੁਤ ਸੁਧਾਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਸਰ, ਕੀ ਕਹਿਣਾ ਜੀ ਅੱਜ ਦੇ ਦਿਹਾੜੇ ਤੇ ਜੀ?
ਅੱਜ C K D school main branch G T road ਤੇ ਖਾਲਸਾ ਦਿਵਸ ਨੂੰ ਮਨਾ ਰਹੇ ਹਾਂ ਔਰ ਬੜੀ ਧੂਮ-ਧਾਮ ਨਾਲ ਇਸ ਨੂੰ ਮਨਾਇਆ ਜਾ ਰਿਹਾ ਵਾ। ਗੁਰੂ ਜੀ ਨੇ ਸਾਨੂੰ, ਦਸਵੇਂ ਗੁਰੂ ਜੀ ਨੇ ਸਾਨੂੰ ਇਸ ਦਿਨ ਤੇ ਬਹੁਤ ਕੁਝ ਦਿੱਤਾ ਔਰ ਬਹੁਤ ਕੁਝ ਸਿਖਾਇਆ, ਜਿਹੜਾ ਕਿ ਅੱਜ ਸਿੱਖ ਜਗਤ ਵਿੱਚ ਪ੍ਰਚਲਿਤ ਹੈ। ਕੁਰਬਾਨੀ ਕਰਨੀ, ਗਰੀਬ ਦੀ ਮਦਦ ਕਰਨੀ, ਸਾਰਿਆਂ ਨੂੰ ਇੱਕੋ ਜਿਹੇ ਸਤਰ 'ਤੇ ਰੱਖਣਾ, ਤਾਂ ਕਿ ਕੋਈ ਇੱਕ ਦੂਜੇ ਨੂੰ ਊਚ ਨੀਚ ਨਾ ਸਮਝੇ, ਸਾਰੇ ਬਰਾਬਰ। ਔਰ ਉਹਨਾਂ ਇਸ ਦਿਨ ਤੋਂ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ, ਜਿਹੜਾ ਕਿ ਸਿੱਖੀ ਵਾਸਤੇ ਬਹੁਤ ਇੱਕ ਮਹੱਤਵਪੂਰਨ ਗੱਲ ਆ ਔਰ ਹਮੇਸ਼ਾ ਹੀ ਇੱਥੇ ਰਹੇਗੀ। ਔਰ ਇਸ ਦਿਨ ਤੇ ਦੇਸ਼ ਪ੍ਰਦੇਸ਼ ਤੇ ਬੈਠਿਆਂ ਨੂੰ, ਭਾਰਤ ਵਿੱਚ ਬੈਠਿਆਂ ਨੂੰ, ਸਾਰਿਆਂ ਨੂੰ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਇਹ ਸਾਡੇ ਵਾਸਤੇ ਬਹੁਤ ਵੱਡਾ ਦਿਨ ਹੈ। ਇਸ ਵਾਸਤੇ ਸਾਡੀ ਫਿਰ ਦੁਬਾਰਾ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।